ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਜਿਹੜੀ ਵੀਡੀਓ ਰਹਿਣ ਵਾਲੀ ਹੋਏਗੀ ਜੀ, ਆਪਣੀ with dupatta suit ਹੋਏਗੀ। ਪਾਰਟੀ ਵੇਅਰ ਸੂਟ ਰਹਿਣ ਵਾਲੇ ਹੋਣਗੇ, ਮਾਈਨਰ ਡਿਫੈਕਟਡ ਸੂਟ ਹੋਣਗੇ, ਜਿਹੜੇ ਕਿ ਆਰਟੈਕਸ ਔਰ ਪਲੱਸ ਰਾਮਟੈਕਸ brand ਦੇ ਹੋਣਗੇ। ਮਿਕਸ ਸੂਟ ਹੋਣਗੇ with ਦੁਪੱਟਾ, ਜੌਰਜੱਟ ਦੇ, ਔਰਗੈਂਜ਼ਾ ਦੇ ਤੁਹਾਨੂੰ ਮਿਲਣਗੇ ਜੀ, ਜਿਹੜੇ ਕਿ ਤੁਸੀਂ ਪਾਰਟੀ ਫੰਕਸ਼ਨ ਲਈ ਵੀ ਯੂਜ਼ ਕਰ ਸਕਦੇ ਹੋ, ਰੂਟੀਨ ਵਾਈਜ਼ ਲਈ ਵੀ ਯੂਜ਼ ਕਰ ਸਕਦੇ ਹੋ। ਪ੍ਰਾਈਸ ਵੀ ਸਾਰਿਆਂ ਦੇ ਬਹੁਤ ਹੀ ਘੱਟ ਹੋਣਗੇ ਜੀ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਅਸੀਂ ਆਪਣੇ ਬੁਟੀਕ ਦੀ ਲੋਕੇਸ਼ਨ ਮੈਂਸ਼ਨ ਕਰਨਾ ਚਾਹਾਂਗੇ। ਅਸੀਂ ਵਿਲੇਜ ਪੱਤੋ ਹੀਰਾ ਸਿੰਘ, ਡਿਸਟ੍ਰਿਕਟ ਮੋਗਾ, ਨੀਅਰ ਨਿਹਾਲ ਸਿੰਘ ਵਾਲਾ। ਜਿਹੜੀਆਂ ਵੀ ਭੈਣਾਂ ਵਿਜ਼ਿਟ ਕਰਕੇ ਕੱਪੜਾ ਬਾਈ ਕਰਨਾ ਚਾਹੁੰਦੀਆਂ ਨੇ, ਉਹ ਸਾਡੇ ਦਿੱਤੇ ਹੋਏ WhatsApp number ਉੱਪਰ ਮੈਸੇਜ ਕਰਕੇ ਲੋਕੇਸ਼ਨ ਲੈ ਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕਦੇ ਨੇ ਜੀ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਤੋਂ ਪਹਿਲਾਂ ਜੋ ਤੁਹਾਨੂੰ ਸੂਟ ਮਿਲੇਗਾ ਜੀ, ਬਰਬਰੀ ਦਾ ਸੂਟ ਹੋਏਗਾ, ਮੈਚਿੰਗ ਸੂਟ ਹੋਏਗਾ ਜੀ ਬਰਬਰੀ ਦਾ, ਜਿਸ ਦੇ ਘੇਰੇ ਦੇ ਉੱਪਰ ਤੁਹਾਨੂੰ ਡਿਜ਼ਾਈਨਿੰਗ ਮਿਲਣੀ ਹੈ ਜੀ। ਘੇਰੇ ਦੇ ਉੱਪਰ ਥ੍ਰੈਡ ਦਾ ਕੰਮ ਮਿਲੇਗਾ ਜੀ। brand ਰਹੇਗਾ ਆਰਟੈਕਸ, ਆਰਟੈਕਸ brand ਰਹਿਣ ਵਾਲਾ ਹੈ ਜੀ। ਮਾਈਨਰ ਡਿਫੈਕਟਡ ਪੀਸ ਹੋਏਗਾ। ਬਰਬਰੀ ਦੀ ਤੁਹਾਨੂੰ ਮਿਲਣੀ ਹੈ ਸ਼ਰਟ, ਡਿਜੀਟਲ ਪ੍ਰਿੰਟ ਦੀ ਹੋਏਗੀ ਜੀ। ਨੈਕ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਪੈਚ ਵਰਕ ਮਿਲੇਗਾ ਜੀ। ਫੁੱਲੀ ਜਿਹੜਾ ਹੈਗਾ ਤੁਹਾਨੂੰ ਹੈਂਡ ਦਾ ਔਰ ਥ੍ਰੈਡ ਦਾ ਕੰਮ ਮਿਲਣਾ ਜੀ। ਫੁੱਲੀ ਹੈਂਡ ਪਲੱਸ ਥ੍ਰੈਡ ਦਾ ਜਿਹੜਾ ਹੈਗਾ ਤੁਹਾਨੂੰ ਕੰਮ ਮਿਲੇਗਾ ਜੀ। ਪੈਚ ਤੁਹਾਨੂੰ ਨੈਕ ਦੇ ਉੱਪਰ ਵੀ ਮਿਲੇਗਾ, ਪਲੱਸ ਘੇਰੇ ਦੇ ਉੱਪਰ ਵੀ ਮਿਲੇਗਾ ਜੀ। ਘੇਰੇ ਦੇ ਉੱਪਰ ਵੀ ਤੁਹਾਨੂੰ ਕੰਮ ਮਿਲਣਾ ਹੈ ਜੀ ਔਰ ਨੈਕ ਦੇ ਉੱਪਰ ਵੀ ਤੁਹਾਨੂੰ ਕੰਮ ਮਿਲੇਗਾ। brand ਰਹੇਗਾ ਜੀ ਆਰਟੈਕਸ। ਇਹ ਵਾਲੀ ਮਿਲੇਗੀ ਤੁਹਾਨੂੰ back, same as a digital print ਦੀ ਤੁਹਾਨੂੰ ਬੈਕ ਮਿਲਣੀ ਹੈ ਜੀ। ਔਰ ਨਾਲ ਤੁਹਾਨੂੰ ਮਿਲਣੀ ਹੈ ਮਸਲੀਨ ਸਿਲਕ ਦੀ ਬਾਟਮ ਜੀ। ਨਾਲ ਤੁਹਾਨੂੰ ਨੇਵੀ ਬਲੂ ਕਲਰ ਦੀ ਮਿਲੇਗੀ ਮਸਲੀਨ ਸਿਲਕ ਦੀ ਬਾਟਮ ਔਰ ਨਾਲ ਤੁਹਾਨੂੰ ਮਿਲਣਾ ਜੀ ਬਰਬਰੀ ਦਾ ਦੁਪੱਟਾ ਹੋਏਗਾ ਜੀ। ਨਾਲ ਤੁਹਾਨੂੰ ਮਿਲੇਗਾ ਜੀ ਬਰਬਰੀ ਦਾ ਡਿਜ਼ਾਈਨਰ ਦੁਪੱਟਾ ਹੋਏਗਾ, ਖੁੱਲਾ ਡੁੱਲਾ, ਲੇਸ ਦੇ ਨਾਲ ਪ੍ਰੋਪਰ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ ਦੁਪੱਟੇ ਦੇ ਉੱਪਰ। ਲੇਸ ਦੇ ਨਾਲ ਪ੍ਰੋਪਰ ਫਿਨਿਸ਼ਿੰਗ ਤੁਹਾਨੂੰ ਦੁਪੱਟੇ ਦੇ ਉੱਪਰ ਦਿੱਤੀ ਹੋਈ ਮਿਲੇਗੀ ਜੀ। ਕਾਫੀ ਪਿਆਰਾ ਟਾਈ ਡਾਈ ਲੁੱਕ ਦਾ ਜਿਹੜਾ ਹੈਗਾ ਤੁਹਾਨੂੰ ਡਿਜ਼ਾਈਨਰ ਦੁਪੱਟਾ ਜਿਹੜਾ ਹੈਗਾ ਉਹ ਮਿਲੇਗਾ। ਸੂਟ ਦਾ ਪ੍ਰਾਈਸ ਉਹ ਰਹੇਗਾ ਦੋ ਹਜ਼ਾਰ ਰੁਪਏ ਜੀ। ਦੋ ਹਜ਼ਾਰ ਰੁਪਏ ਦੇ ਵਿੱਚ ਜਿਹੜਾ with dupatta suit ਆ ਤੁਹਾਨੂੰ ਮਿਲੇਗਾ ਜੀ। ਬਰਬਰੀ ਦਾ ਹੋਏਗਾ, ਪਾਰਟੀ ਵੇਅਰ ਸੂਟ ਰਹਿਣ ਵਾਲਾ ਜੀ। ਖੁੱਲਾ ਡੁੱਲਾ ਦੁਪੱਟਾ ਹੋਏਗਾ ਜੀ। with ਦੁਪੱਟਾ ਜਿਹੜਾ ਸੂਟ ਹੈਗਾ ਤੁਹਾਨੂੰ ਮਿਲੇਗਾ ਦੋ ਹਜ਼ਾਰ ਰੁਪਏ ਦੇ ਵਿੱਚ। ਇਸ ਦੇ ਵਿੱਚ ਸਾਨੂੰ ਕਿਤੇ ਕੋਈ ਡਿਫੈਕਟ ਨਜ਼ਰ ਨਹੀਂ ਆਇਆ ਹੈਗਾ ਜੀ। ਦੋ ਹਜ਼ਾਰ ਰੁਪਏ ਦਾ ਜਿਹੜਾ ਹੈਗਾ ਤੁਹਾਨੂੰ ਸੂਟ ਆ ਇਹ ਮਿਲ ਜਾਏਗਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ, ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਤੁਹਾਨੂੰ ਮਿਲੇਗਾ ਜੀ ਬਰਬਰੀ ਦਾ ਆਫ ਵਾਈਟ ਕਲਰ ਦਾ ਸੂਟ ਤੁਹਾਨੂੰ ਮਿਲਣਾ ਜੀ। ਮਾਈਨਰ ਡਿਫੈਕਟਡ ਸੂਟ ਰਹਿਣ ਵਾਲਾ ਹੈ ਜੀ। with ਦੁਪੱਟਾ ਜਿਹੜਾ ਹੈਗਾ ਤੁਹਾਨੂੰ ਸੂਟ ਮਿਲਣਾ ਜੀ। ਬਹੁਤ ਹੀ ਜ਼ਿਆਦਾ ਜਿਹੜਾ ਹੈਗਾ ਇਹ ਇਸ ਨੂੰ ਪਿਆਰ ਦਿੱਤਾ ਹੋਇਆ ਜੀ ਇਸ ਸੂਟ ਨੂੰ। ਇਹਦੇ ਨਾਲ ਦੇ ਪਹਿਲਾਂ ਆਪਾਂ ਮਹਿਰੂਨ ਸ਼ੇਡ ਦੇ ਉੱਪਰ ਸੇਮ ਡਿਜ਼ਾਈਨ ਹੈ ਜਿਹੜਾ ਉਹ ਅਪਲੋਡ ਕੀਤਾ ਹੋਇਆ ਜੀ। ਐਦਾਂ ਜਿਹੜਾ ਹੈਗਾ ਤੁਹਾਨੂੰ ਘੇਰੇ ਦੇ ਉੱਪਰ ਕੰਮ ਮਿਲਣਾ ਜੀ, ਡਿਜ਼ਾਈਨਿੰਗ ਮਿਲੇਗੀ ਘੇਰੇ ਦੇ ਉੱਪਰ ਔਰ ਵਰਕ ਵੀ ਜਿਹੜਾ ਹੈਗਾ ਤੁਹਾਨੂੰ ਘੇਰੇ ਦੇ ਉੱਪਰ ਮਿਲਿਆ। ਫੁੱਲੀ ਜਿਹੜਾ ਹੈਂਡ ਦਾ ਕੰਮ ਹੈ ਜਿਹੜਾ ਤੁਹਾਨੂੰ ਘੇਰੇ ਦੇ ਉੱਪਰ ਮਿਲੇਗਾ ਜੀ। brand ਰਹੇਗਾ ਆਰਟੈਕਸ, ਸਟੱਫ ਰਹੇਗਾ ਜੀ ਬਰਬਰੀ ਦਾ। ਘੇਰੇ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਫੁੱਲੀ ਜਿਹੜਾ ਹੈਗਾ ਆ ਉਹ ਕੰਮ ਮਿਲਣਾ ਜੀ। ਘੇਰੇ ਦੇ ਉੱਪਰ ਨਾਟ ਦਾ ਕੰਮ ਮਿਲੇਗਾ ਜੀ, ਨਾਟ ਪਲੱਸ ਹੈਂਡ ਦਾ ਕੰਮ ਮਿਲਣਾ ਹੈ ਜੀ। ਫਰੰਟ ਦੇ ਉੱਪਰ ਤੁਹਾਨੂੰ ਡਿਜ਼ਾਈਨਿੰਗ ਮਿਲਣੀ ਹੈ।
brand ਰਹੇਗਾ ਆਰਟੈਕਸ। ਇਹ ਵਾਲੀਆਂ ਰਹਿਣ ਵਾਲੀਆਂ ਹੋਣਗੀਆਂ ਜੀ ਬਾਜੂ। ਬਾਜੂ ਦੇ ਉੱਪਰ ਵੀ ਤੁਹਾਨੂੰ ਡਿਜ਼ਾਈਨਿੰਗ ਮਿਲਣੀ ਹੈ। ਇਹ ਵਾਲਾ ਜਿਹੜਾ ਹੈਗਾ ਆ, ਉਹ ਤੁਹਾਨੂੰ ਇੱਥੇ ਸਰਕਲ ਟਾਈਪ ਮਿਲੇਗਾ ਜੀ, ਜਿਹੜਾ ਕਿ ਡਿਫੈਕਟ ਹੋਏਗਾ, ਬਟ ਇਹ ਕਟਿੰਗ ਦੇ ਵਿੱਚ ਐਡਜਸਟ ਹੋਏਗਾ, ਪ੍ਰੋਬਲਮ ਕੋਈ ਨਹੀਂ ਆਏਗੀ ਜੀ, ਕਟਿੰਗ ਦੇ ਵਿੱਚ ਐਡਜਸਟ ਹੋ ਜਾਣਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ, ਨੈਕਸਟ ਬਾਜੂ ਦੇ ਉੱਪਰ ਵੀ ਸੇਮ ਡਿਜ਼ਾਈਨਿੰਗ ਆਏਗੀ ਜੀ ਔਰ ਬੈਕ ਦੇ ਉੱਪਰ ਵੀ ਜਿਹੜੀ ਹੈਗੀ ਹੈ ਤੁਹਾਨੂੰ ਸੇਮ ਡਿਜ਼ਾਈਨਿੰਗ ਮਿਲੇਗੀ। ਕਲਰ ਰਹੇਗਾ ਜੀ off white, off white colour ਹੋਏਗਾ, ਹਲਕਾ ਜਿਹਾ ਸਕਿਨ ਟੋਨ ਦੇ ਉੱਪਰ। ਇਹ ਵਾਲੀ ਮਿਲੇਗੀ ਤੁਹਾਨੂੰ ਬੈਕ ਜੀ। ਸਟੱਫ ਰਹਿਣ ਵਾਲਾ ਪਿਓਰ ਬਰਬਰੀ ਦਾ ਜੀ, ਪਿਓਰ ਬਰਬਰੀ ਦਾ। ਨਾਲ ਤੁਹਾਨੂੰ ਮਿਲਣਾ ਹੈ ਜੀ ਬਾਟਮ, ਪਿਓਰ ਮਸਲੀਨ ਸਿਲਕ ਦੀ ਹੋਏਗੀ ਜੀ ਬਾਟਮ, ਪਿਓਰ ਮਸਲੀਨ ਸਿਲਕ ਦੀ ਨਾਲ ਤੁਹਾਨੂੰ ਮਿਲਣੀ ਹੈ ਬਾਟਮ ਔਰ ਨਾਲ ਤੁਹਾਨੂੰ ਮਿਲੇਗਾ ਡਿਜ਼ਾਈਨਰ ਦੁਪੱਟਾ ਜੀ। ਨਾਲ ਤੁਹਾਨੂੰ ਮਿਲੇਗਾ ਡਿਜ਼ਾਈਨਰ ਦੁਪੱਟਾ ਹੋਏਗਾ ਜੀ। ਦੁਪੱਟੇ ਦੇ ਉੱਪਰ ਤੁਹਾਨੂੰ ਫਿਨਿਸ਼ਿੰਗ ਪੱਟੀ ਲੱਗੀ ਹੋਈ ਮਿਲੇਗੀ ਜੀ। ਡਿਜ਼ਾਈਨਰ ਦੁਪੱਟਾ ਹੋਏਗਾ, ਬਰਬਰੀ ਦਾ ਦੁਪੱਟਾ ਰਹਿਣ ਵਾਲਾ ਜੀ। ਖੁੱਲ੍ਹਾ ਡੁੱਲ੍ਹਾ ਜਿਹੜਾ ਹੈਗਾ ਤੁਹਾਨੂੰ ਬਰਬਰੀ ਦਾ ਦੁਪੱਟਾ ਮਿਲੇਗਾ ਜੀ। ਕਾਫੀ ਪਿਆਰਾ ਦੁਪੱਟਾ ਹੈ ਜੀ। ਬਰਬਰੀ ਦਾ ਖੁੱਲ੍ਹਾ ਡੁੱਲ੍ਹਾ ਜਿਹੜਾ ਹੈਗਾ ਤੁਹਾਨੂੰ ਦੁਪੱਟਾ ਮਿਲੇਗਾ ਜੀ। ਬਹੁਤ ਪਿਆਰਾ ਦੁਪੱਟਾ ਹੈ ਜੀ ਬਰਬਰੀ ਦਾ। ਕੰਪਲੀਟ ਸੂਟ ਜਿਹੜਾ ਹੈਗਾ ਤੁਹਾਨੂੰ ਮਿਲੇਗਾ ਦੋ ਹਜ਼ਾਰ ਰੁਪਏ ਦੇ ਵਿੱਚ ਜੀ। ਦੋ ਹਜ਼ਾਰ ਰੁਪਏ ਦੇ ਵਿੱਚ ਜਿਹੜਾ ਸੂਟ ਹੈ ਤੁਹਾਨੂੰ ਮਿਲੇਗਾ ਜੀ। ਇਸ ਦੇ ਵਿੱਚ ਜਿਹੜਾ ਡਿਫੈਕਟ ਸੀਗਾ, ਅਸੀਂ ਤੁਹਾਨੂੰ ਚੈੱਕ ਕਰਵਾ ਚੁੱਕੇ ਹਾਂ ਜੀ। ਹਲਕਾ ਜਿਹਾ ਹੈਗਾ ਆ, ਬਟ ਉਹ ਐਡਜਸਟੇਬਲ ਆ, ਕੋਈ ਪ੍ਰੋਬਲਮ ਨਹੀਂ ਆਏਗੀ ਜੀ, ਕਿਉਂਕਿ ਬਾਜੂ ਆ ਜਿਹੜੀਆਂ ਉਹ ਸਾਈਡ ਤੋਂ ਨਿਕਲ ਜਾਣਗੀਆਂ। ਕਾਫੀ ਪਿਆਰਾ ਪੀਸ ਹੈਗਾ ਜੀ। ਦੋ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਜਿਹੜਾ ਪਾਰਟੀ ਵੇਅਰ ਸੂਟ ਆ ਉਹ ਮਿਲ ਜਾਏਗਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਆ ਜਿਹੜੀ ਤੁਸੀਂ ਕਰਵਾ ਸਕਦੇ ਹੋ। ਬ੍ਰਾਂਡ ਜੋ ਰਹੇਗਾ ਆਰਟੈਕਸ, ਆਰਟੈਕਸ brand ਰਹਿਣ ਵਾਲਾ ਹੈ ਜੀ। ਨੈਕਸਟ ਤੁਹਾਨੂੰ ਮਿਲੇਗਾ ਜੀ ਪਿਓਰ ਖਾਦੀ ਦਾ ਜਿਹੜਾ ਹੈਗਾ ਤੁਹਾਨੂੰ ਸੂਟ ਮਿਲਣਾ ਜੀ। ਪਿਓਰ ਖਾਦੀ ਦਾ ਤੁਹਾਨੂੰ ਸੂਟ ਮਿਲੇਗਾ ਜੀ। ਮਾਈਨਰ ਡਿਫੈਕਟਡ ਸੂਟ ਰਹਿਣ ਵਾਲਾ ਹੈ ਜੀ। ਫੁੱਲੀ ਜਿਹੜਾ ਹੈਗਾ ਤੁਹਾਨੂੰ ਵਰਕ ਮਿਲੇਗਾ ਜੀ। ਫਰੰਟ ਦੇ ਉੱਪਰ ਵੀ ਤੁਹਾਨੂੰ ਜਿਹੜਾ ਹੈਗਾ ਆ ਉਹ ਕੰਮ ਮਿਲਣਾ ਹੈ ਜੀ। ਫੁੱਲ ਫਰੰਟ ਹੈ ਜਿਹੜਾ ਇਸ ਦਾ ਹੈਵੀ ਮਿਲੇਗਾ ਜੀ। ਫੁੱਲੀ ਫਰੰਟ ਦੇ ਉੱਪਰ ਜਿਹੜਾ ਹੈਗਾ ਤੁਹਾਨੂੰ ਕੰਮ ਮਿਲੇਗਾ ਜੀ। ਟੋਟਲੀ ਕੰਮ ਆ ਜਿਹੜਾ ਤੁਹਾਨੂੰ ਫਰੰਟ ਦੇ ਉੱਪਰ ਮਿਲਣਾ ਜੀ। ਕਾਫੀ ਪਿਆਰਾ ਪੀਸ ਔਰ ਸਟੱਫ ਵੀ ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈ ਜੀ। ਕਲਰ ਰਹੇਗਾ ਮਹਿਰੂਨ, ਪੰਜ ਮੀਟਰ ਦੀ ਕੱਟ ਰਹਿਣ ਵਾਲੀ ਹੈ। ਕੰਪਲੀਟ ਸੂਟ ਹੋਏਗਾ। ਸੂਟ ਵਿੱਚ ਕਿਤੇ ਵੀ ਕੋਈ ਡਿਫੈਕਟ ਨਹੀਂ ਹੈਗਾ ਜੀ। ਸੂਟ ਵਿੱਚ ਕਿਤੇ ਕੋਈ ਡਿਫੈਕਟ ਨਹੀਂ ਹੈਗਾ। ਦੁਪੱਟੇ ਦੇ ਵਿੱਚ ਤੁਹਾਨੂੰ ਡਿਫੈਕਟ ਆ ਜਿਹੜਾ ਉਹ ਮਿਲੇਗਾ ਜੀ। ਨਾਲ ਤੁਹਾਨੂੰ ਮਿਲਣਾ ਜੀ ਚਨੌਨ ਦਾ ਦੁਪੱਟਾ। ਨਾਲ ਤੁਹਾਨੂੰ ਮਿਲੇਗਾ ਡਿਜੀਟਲ ਪ੍ਰਿੰਟਡ ਚਨੌਨ ਦਾ ਦੁਪੱਟਾ। ਸੂਟ ਦਾ ਪ੍ਰਾਈਸ ਹੋਏਗਾ ਪੰਦਰਾਂ ਸੌ ਰੁਪਏ ਜੀ। ਪੰਦਰਾਂ ਸੌ ਰੁਪਏ ਦੇ ਵਿੱਚ ਜਿਹੜਾ ਸੂਟ ਹੈ ਤੁਹਾਨੂੰ ਮਿਲ ਜਾਏਗਾ ਜੀ। ਪੰਦਰਾਂ ਸੌ ਰੁਪਏ ਦੇ ਵਿੱਚ ਸੂਟ ਆ ਜਿਹੜਾ ਤੁਹਾਨੂੰ ਮਿਲ ਜਾਏਗਾ। ਬ੍ਰਾਂਡ ਰਹੇਗਾ ਆਰਟੈਕਸ, ਸਟੱਫ ਰਹੇਗਾ ਜੀ ਪਿਓਰ ਖਾਦੀ ਸਿਲਕ ਦਾ ਜਿਹੜਾ ਹੈਗਾ ਤੁਹਾਨੂੰ ਇਹ ਸੂਟ ਮਿਲੇਗਾ ਜੀ। ਦੁਪੱਟੇ ਦੇ ਵਿੱਚ ਆ ਲਓ ਜੀ, ਇਹ ਦੇਖੋ, ਇਹ ਦੁਪੱਟੇ ਦੇ ਵਿੱਚ ਇੱਥੇ ਜਿਹੜਾ ਹੈਗਾ ਤੁਹਾਨੂੰ ਡਿਫੈਕਟ ਆ ਉਹ ਮਿਲੇਗਾ ਜੀ। ਕੰਨੀ ਦੇ ਉੱਪਰ ਹੈ ਜੀ, ਬਿਲਕੁਲ ਕੰਨੀ ਦੇ ਉੱਪਰ ਆ, ਬਿਲਕੁਲ ਕੰਨੀ ਦੇ ਉੱਪਰ ਹੈ ਜੀ ਐਦਾਂ।
ਬਸ ਹੋਰ ਇਹਦੇ ਕਿਤੇ ਕੋਈ ਡਿਫੈਕਟ ਨਹੀਂ ਹੈਗਾ। ਸੂਟ ਦਾ ਪ੍ਰਾਈਸ ਜੋ ਰਹਿਣ ਵਾਲਾ ਹੈਗਾ ਜੀ ਪੰਦਰਾਂ ਸੌ ਰੁਪਏ। ਪੰਦਰਾਂ ਸੌ ਰੁਪਏ ਦੇ ਵਿੱਚ ਜਿਹੜਾ ਸੂਟ ਹੈ ਤੁਹਾਨੂੰ ਮਿਲ ਜਾਏਗਾ ਜੀ। With ਦੁਪੱਟਾ ਸੂਟ ਹੋਏਗਾ, ਪਾਰਟੀ ਵੀਅਰ ਸੂਟ ਰਹਿਣ ਵਾਲਾ ਜੀ। ਪਿਓਰ ਖਾਦੀ ਸਿਲਕ ਦੇ ਉੱਪਰ ਬਣਿਆ ਹੋਇਆ, ਫੁੱਲੀ ਹੈਂਡ ਵਰਕ ਦਾ ਜਿਹੜਾ ਹੈਗਾ ਤੁਹਾਨੂੰ ਸੂਟ ਮਿਲੇਗਾ with dupatta. Suit the price ਜੋ ਰਹੇਗਾ ਪੰਦਰਾਂ ਸੌ ਰੁਪਏ ਜੀ। ਪੰਦਰਾਂ ਸੌ ਰੁਪਏ ਦੇ ਵਿੱਚ ਜਿਹੜਾ ਸੂਟ ਹੈ ਤੁਹਾਨੂੰ ਮਿਲ ਜਾਏਗਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲਣਾ ਹੈ ਜੀ, ਬਹੁਤ ਪਿਆਰਾ ਸਕਿਨ ਕਲਰ ਦਾ ਤੁਹਾਨੂੰ ਸੂਟ ਮਿਲਣਾ, ਪਿਓਰ ਕਰੇਪ ਦੇ ਉੱਪਰ ਟਾਈ ਡਾਈ ਲੁੱਕ ਦਾ ਸੂਟ ਰਹਿਣ ਵਾਲਾ ਜੀ। ਮਾਈਨਰ ਡਿਫੈਕਟਡ ਸੂਟ ਹੋਏਗਾ ਜੀ, ਬਟ ਇਸ ਦੇ ਵਿੱਚ ਡਿਫੈਕਟ ਕਿਤੇ ਕੋਈ ਨਹੀਂ ਹੈਗਾ ਜੀ। ਐਦਾਂ ਜਿਹੜਾ ਹੈਗਾ ਤੁਹਾਨੂੰ ਘੇਰੇ ਦੇ ਉੱਪਰ ਘੇਰੇ ਦੇ ਉੱਪਰ ਜਿਹੜਾ ਹੈਂਡ ਔਰ ਥ੍ਰੈਡ ਦਾ ਜਿਹੜਾ ਹੈਗਾ ਉਹ ਕੰਮ ਮਿਲੇਗਾ। ਬਹੁਤ ਪਿਆਰਾ ਪੀਸ ਹੈ, ਪਿਓਰ ਕਰੇਪ ਦਾ ਰਹੇਗਾ ਸਟੱਫ ਜੀ, ਜਿਸ ਦੇ ਉੱਪਰ ਤੁਹਾਨੂੰ ਫੁੱਲੀ ਜਿਹੜਾ ਹੈਗਾ ਉਹ ਵਰਕ ਮਿਲੇਗਾ ਸਰਵੋਸਕੀ ਔਰ ਪਲੱਸ ਜਿਹੜਾ ਹੈਗਾ ਥ੍ਰੈਡ ਦਾ ਕੰਮ ਮਿਲੇਗਾ ਜੀ। ਬਹੁਤ ਪਿਆਰਾ ਕੰਮ ਹੈਗਾ ਜੀ, ਨੋਟ ਦਾ ਕੰਮ ਹੋਏਗਾ ਔਰ ਪਲੱਸ ਮਿਰਰ ਵਰਕ ਰਹਿਣ ਵਾਲਾ ਜੀ, ਔਰ ਪਲੱਸ ਫੁੱਲੀ ਮਿਰਰ ਵਰਕ ਵੀ ਹੋਏਗਾ ਜੀ ਫਰੰਟ ਦੇ ਉੱਪਰ। ਟਾਈ ਡਾਈ ਲੁੱਕ ਦਾ ਕਾਫੀ ਪਿਆਰਾ ਪੀਸ ਹੈਗਾ ਜੀ। ਸੇਮ ਐਜ਼ ਇਹ ਤੁਹਾਨੂੰ ਡਿਜ਼ਾਈਨਰ ਮਿਲਣੀ ਹੈ ਜੀ ਬੈਕ ਬੈਕ ਦੇ ਉੱਪਰ ਵੀ ਡਿਜ਼ਾਈਨਿੰਗ ਮਿਲੇਗੀ ਔਰ ਪਲੱਸ ਬਾਜੂ ਦੇ ਉੱਪਰ ਵੀ ਮਿਲੇਗੀ ਜੀ। ਇਹ ਵਾਲੀ ਹੋਏਗੀ ਬੈਕ ਜੀ ਔਰ ਇਹ ਵਾਲੀਆਂ ਰਹਿਣ ਵਾਲੀਆਂ ਹੋਣਗੀਆਂ ਜੀ ਬਾਜੂ। ਇਹ ਵਾਲੀਆਂ ਬਾਜੂ ਮਿਲਣਗੀਆਂ ਜੀ ਔਰ ਇਹ ਵਾਲੀ ਤੁਹਾਨੂੰ ਮਿਲਣੀ ਹੈ ਜੀ ਬਾਟਮ ਨਾਲ। ਨਾਲ ਤੁਹਾਨੂੰ ਸਕਿਨ ਸ਼ੇਡ ਦੀ ਹੀ ਮਿਲੇਗੀ ਬਾਟਮ ਔਰ ਨਾਲ ਤੁਹਾਨੂੰ ਮਿਲਣਾ ਤਿੰਨ ਮੀਟਰ ਦੀ ਸ਼ਰਟ ਹੋਏਗੀ ਜੀ, ਤਿੰਨ ਮੀਟਰ ਦੀ ਹੀ ਹੋਏਗੀ ਬਾਟਮ ਔਰ ਨਾਲ ਤੁਹਾਨੂੰ ਮਿਲਣਾ ਜੀ ਪਿਓਰ ਦਾ ਦੁਪੱਟਾ, ਲੇਸ ਦੇ ਨਾਲ ਪ੍ਰੋਪਰ ਫਿਨਿਸ਼ਿੰਗ ਜਿਹੜੀ ਹੈਗੀ ਦੁਪੱਟੇ ਨੂੰ ਦਿੱਤੀ ਹੋਈ ਹੈ ਜੀ। ਪਿਓਰ ਦਾ ਦੁਪੱਟਾ ਮਿਲਣਾ ਹੈ ਜੀ। ਸੂਟ ਦਾ ਪ੍ਰਾਈਸ ਰਹੇਗਾ ਸੋਲਾਂ ਸੌ ਰੁਪਏ ਜੀ। ਸੋਲਾਂ ਸੌ ਰੁਪਏ ਦੇ ਵਿੱਚ ਜਿਹੜਾ ਸੂਟ ਹੈ ਤੁਹਾਨੂੰ ਮਿਲ ਜਾਏਗਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਕਾਫੀ ਪਿਆਰਾ ਪੀਸ ਹੈਗਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਕਰਵਾ ਸਕਦੇ ਹੋ ਜੀ। ਸੂਟ ਦਾ ਪ੍ਰਾਈਸ ਹੋਏਗਾ ਸੋਲਾਂ ਸੌ ਰੁਪਏ ਦੇ ਵਿੱਚ ਜਿਹੜਾ ਸੂਟ ਹੈ ਤੁਹਾਨੂੰ ਮਿਲ ਜਾਏਗਾ ਜੀ। ਕਾਫੀ ਪਿਆਰਾ ਹੈ ਜੀ, ਲੁੱਕ ਹੀ ਬਹੁਤ ਜ਼ਿਆਦਾ ਸੋਹਣੀ ਹੈ ਜੀ ਸੂਟ ਦੀ। ਪਿਓਰ ਕਰੇਪ ਦੇ ਉੱਪਰ ਰੈਡੀ ਹੋਇਆ ਜੀ, ਐਵਰਗ੍ਰੀਨ ਰਹਿਣ ਵਾਲਾ ਸੂਟ ਹੋਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲਣਾ ਜੀ, ਮਹਿਰੂਨ ਕਲਰ ਦਾ ਪਿਓਰ ਜੌਰਜੱਟ ਦਾ ਜਿਹੜਾ ਹੈਗਾ ਤੁਹਾਨੂੰ ਸੂਟ ਮਿਲਣਾ ਜੀ। With ਦੁਪੱਟਾ ਸੂਟ ਹੋਏਗਾ, ਪ੍ਰਾਈਸ ਰਹੇਗਾ ਸੋਲਾਂ ਸੌ ਰੁਪਏ ਜੀ। ਸੋਲਾਂ ਸੌ ਰੁਪਏ ਦੇ ਵਿੱਚ ਜਿਹੜਾ ਸੂਟ ਹੈ ਤੁਹਾਨੂੰ ਮਿਲ ਜਾਏਗਾ ਜੀ। ਸੋਲਾਂ ਸੌ ਰੁਪਏ ਦੇ ਵਿੱਚ with ਦੁਪੱਟਾ ਜਿਹੜਾ ਹੈਗਾ ਤੁਹਾਨੂੰ ਸੂਟ ਮਿਲੇਗਾ ਜੀ। ਇਹ ਇਹ ਵਾਲਾ ਜਿਹੜਾ ਹੈਗਾ ਤੁਹਾਨੂੰ ਦੁਪੱਟਾ ਮਿਲਣਾ ਜੀ। ਪਹਿਲਾਂ ਪੂਰਾ ਦੁਪੱਟਾ ਹੀ ਚੈੱਕ ਕਰਵਾ ਦਿੰਦੇ ਆ ਜੀ। ਇਹ ਵਾਲਾ ਜਿਹੜਾ ਹੋਏਗਾ ਦੁਪੱਟਾ ਹੋਏਗਾ। ਫੋਰ ਸਾਈਡ ਜਿਹੜੀ ਹੈਗੀ ਹੈ ਡਿਜ਼ਾਈਨਿੰਗ ਸਟਾਰਟ ਹੋ ਰਹੀ ਹੈ ਜੀ। ਇਹ ਵਾਲਾ ਤੁਹਾਨੂੰ ਮਹਿਰੂਨ ਸ਼ੇਡ ਦਾ ਪਿਓਰ ਜੌਰਜੱਟ ਦਾ ਜਿਹੜਾ ਹੈਗਾ ਤੁਹਾਨੂੰ ਦੁਪੱਟਾ ਮਿਲੇਗਾ ਜੀ। ਖੁੱਲਾ ਡੁੱਲਾ ਦੁਪੱਟਾ ਹੋਏਗਾ ਜੀ, ਪੂਰਾ ਵੱਡਾ ਤੇ ਖੁੱਲਾ ਡੁੱਲਾ ਤੁਹਾਨੂੰ ਜੌਰਜੱਟ ਦਾ ਜਿਹੜਾ ਹੈਗਾ ਉਹ ਦੁਪੱਟਾ ਮਿਲੇਗਾ ਜੀ। ਇਹ ਵਾਲੀ ਮਿਲੇਗੀ ਤੁਹਾਨੂੰ ਸ਼ਰਟ ਜੀ। ਇਹ ਵਾਲੀ ਤੁਹਾਨੂੰ ਮਿਲਣੀ ਹੈ ਸ਼ਰਟ।
ਇਹ ਵਾਲਾ ਸ਼ਰਟ ਦਾ ਤੁਹਾਨੂੰ ਮਿਲੇਗਾ ਜੀ ਫਰੰਟ। ਫਰੰਟ ਦੇ ਉੱਪਰ ਵੀ ਤੁਹਾਨੂੰ ਜਿਹੜਾ ਹੈਗਾ ਡਿਜੀਟਲ ਪ੍ਰਿੰਟ ਮਿਲਣਾ ਹੈ ਜੀ। ਫਰੰਟ ਦੇ ਉੱਪਰ ਫਰੰਟ ਦੇ ਉੱਪਰ ਵੀ ਤੁਹਾਨੂੰ ਡਿਜੀਟਲ ਪ੍ਰਿੰਟ ਮਿਲੇਗਾ। ਇਹ ਵਾਲਾ ਪ੍ਰਿੰਟ ਹੈ ਜਿਹੜਾ ਤੁਹਾਡੇ ਨੈਕ ਤੱਕ ਆਏਗਾ ਜੀ। ਇਹ ਵਾਲਾ ਪ੍ਰਿੰਟ ਤੁਹਾਡੇ ਨੈਕ ਕੋਲ ਆਏਗਾ ਜੀ। ਇਹ ਵਾਲਾ ਪ੍ਰਿੰਟ ਜਿਹੜਾ ਹੈਗਾ ਤੁਹਾਡੀ ਬਾਜੂ ਦੇ ਉੱਪਰ ਆਏਗਾ, ਦੋਨੋਂ ਬਾਜੂ ਦੇ ਉੱਪਰ ਰਹਿਣ ਵਾਲਾ ਪ੍ਰਿੰਟ ਹੋਏਗਾ ਜੀ। ਔਰ ਇਹ ਵਾਲਾ ਹੋਏਗਾ ਤੁਹਾਡੀ ਬੈਕ ਦੇ ਉੱਪਰ ਜੀ। ਇਹ ਵਾਲਾ ਪ੍ਰਿੰਟ ਜਿਹੜਾ ਹੈਗਾ ਤੁਹਾਨੂੰ ਬੈਕ ਦੇ ਉੱਪਰ ਮਿਲਣਾ ਜੀ। ਨਾਲ ਤੁਹਾਨੂੰ ਮਿਲਣੀ ਹੈ ਪਿਓਰ ਕਰੇਪ ਦੀ ਮਹਿਰੂਨ ਕਲਰ ਦੀ ਹੀ ਬਾਟਮ ਜੀ। ਪਿਓਰ ਕਰੇਪ ਦੀ ਮਹਿਰੂਨ ਕਲਰ ਦੀ ਹੀ ਨਾਲ ਤੁਹਾਨੂੰ ਮਿਲਣੀ ਹੈ ਬਾਟਮ। ਸੂਟ ਦਾ ਜੋ ਪ੍ਰਾਈਸ ਰਹੇਗਾ ਸੋਲਾਂ ਸੌ ਰੁਪਏ ਜੀ। ਸੋਲਾਂ ਸੌ ਰੁਪਏ ਦੇ ਵਿੱਚ ਜਿਹੜਾ ਸੂਟ ਹੈ ਤੁਹਾਨੂੰ ਮਿਲ ਜਾਏਗਾ ਜੀ ਸੋਲਾਂ ਸੌ ਰੁਪਏ ਦੇ ਵਿੱਚ। ਕਲਰ ਰਹੇਗਾ ਮਹਿਰੂਨ, ਪਿਓਰ ਜੌਰਜੱਟ ਦਾ ਸੂਟ ਮਿਲੇਗਾ with ਦੁਪੱਟਾ ਜੀ। With ਦੁਪੱਟਾ ਤੁਹਾਨੂੰ ਪਿਓਰ ਜੌਰਜੱਟ ਦਾ ਸੂਟ ਮਿਲਣਾ। ਸੂਟ ਦਾ ਪ੍ਰਾਈਸ ਰਹੇਗਾ ਸੋਲਾਂ ਸੌ ਰੁਪਏ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਆ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਕਾਫੀ ਪਿਆਰਾ brand ਰਹੇਗਾ ਰਾਮਟੈਕਸ ਜੀ। ਰਾਮਟੈਕਸ brand ਰਹਿਣ ਵਾਲਾ ਹੈ, ਡਿਜ਼ਾਈਨਰ ਸੂਟ ਹੋਏਗਾ ਜੀ। ਸੇਮ ਇਸ ਦੇ ਨਾਲ ਦੇ ਤੁਹਾਨੂੰ ਜਿਹੜੇ ਹੈਗੇ ਉਹ ਕਾਫੀ ਪੀਸ ਆ ਜਿਹੜੇ ਉਹ ਮਿਲ ਜਾਣਗੇ ਜੀ। ਕਾਫੀ ਪੀਸ ਆ ਜਿਹੜੇ ਤੁਹਾਨੂੰ ਮਿਲ ਜਾਣਗੇ। ਐਦਾਂ ਘੇਰੇ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਕੰਮ ਮਿਲੇਗਾ ਜੀ। ਫੁੱਲੀ ਥ੍ਰੈਡ ਦਾ ਜਿਹੜਾ ਕੰਮ ਹੈ ਤੁਹਾਨੂੰ ਘੇਰੇ ਦੇ ਉੱਪਰ ਮਿਲੇਗਾ ਜੀ। ਫੁੱਲੀ ਫਰੰਟ ਦੇ ਉੱਪਰ ਵੀ ਮਿਲੇਗਾ ਜੀ। ਇਹ ਵਾਲਾ ਕੰਮ ਆ ਜਿਹੜਾ ਤੁਹਾਨੂੰ ਫੁੱਲੀ ਫਰੰਟ ਦੇ ਉੱਪਰ ਮਿਲੇਗਾ। ਨਾਟ ਪਲੱਸ ਸੀਕੁਐਂਸ ਦਾ ਕੰਮ ਆ ਜਿਹੜਾ ਤੁਹਾਨੂੰ ਫਰੰਟ ਦੇ ਉੱਪਰ ਵੀ ਮਿਲੇਗਾ ਜੀ। ਇਹ ਵਾਲੇ ਫਲਾਰ ਜਿਹੜੇ ਤੁਹਾਡੇ ਨੈਕ ਤੱਕ ਜਾਣਗੇ ਜੀ। ਫੁੱਲੀ ਵਰਕ ਆ ਜਿਹੜਾ ਫੁੱਲ ਹੈਵੀ ਸੂਟ ਹੈ ਜੀ। ਫੁੱਲੀ ਵਰਕ ਆ ਜਿਹੜਾ ਤੁਹਾਨੂੰ ਫਰੰਟ ਦੇ ਉੱਪਰ ਮਿਲਣਾ ਜੀ। ਇਹ ਵਾਲੀਆਂ ਰਹਿਣ ਵਾਲੀਆਂ ਹੋਣਗੀਆਂ ਜੀ ਬਾਜੂ। ਇਹ ਵਾਲਾ ਪ੍ਰਿੰਟ ਹੈ ਜਿਹੜਾ ਬਾਜੂ ਦੇ ਉੱਪਰ ਰਹੇਗਾ। brand ਰਹੇਗਾ ਜੀ ਰਾਮਟੈਕਸ, ਰਾਮਟੈਕਸ brand ਰਹਿਣ ਵਾਲਾ ਜੀ। ਔਰ ਸੇਮ ਐਜ਼ ਤੁਹਾਨੂੰ ਬੈਕ ਮਿਲੇਗੀ ਜੀ। ਇਹ ਵਾਲਾ ਦੂਸਰੀ ਬਾਜੂ ਦੇ ਉੱਪਰ ਤੁਹਾਨੂੰ ਫਲਾਰ ਮਿਲੇਗਾ ਜੀ। ਬੈਕ ਜੋ ਰਹੇਗੀ ਪਲੇਨ, ਨਾਲ ਤੁਹਾਨੂੰ ਮਿਲਣਾ ਜੀ ਦੁਪੱਟਾ। ਕਾਫੀ ਪਿਆਰਾ ਵੱਡਾ ਤੇ ਖੁੱਲਾ ਡੁੱਲਾ ਦੁਪੱਟਾ ਹੋਏਗਾ ਜੀ। ਇਹ ਵਾਲਾ ਡਿਜ਼ਾਈਨਰ ਤੁਹਾਨੂੰ ਡਿਜੀਟਲ ਪ੍ਰਿੰਟ ਦਾ ਜਿਹੜਾ ਹੈਗਾ ਆ ਉਹ ਦੁਪੱਟਾ ਮਿਲੇਗਾ ਜੀ। ਖੁੱਲਾ ਡੁੱਲਾ ਜਿਹੜਾ ਹੈਗਾ ਦੁਪੱਟਾ ਹੋਏਗਾ। ਕਿਤੇ ਕੋਈ ਡਿਫੈਕਟ ਨਹੀਂ ਹੋਏਗਾ ਜੀ। ਇਹਨਾਂ ਸੂਟਾਂ ਦੇ ਵਿੱਚ ਵੀ ਕਿਤੇ ਕੋਈ ਡਿਫੈਕਟ ਨਹੀਂ ਹੈਗਾ ਜੀ। ਪਿਓਰ ਔਰਗੈਂਜ਼ਾ ਦਾ ਸਟੱਫ ਹੈ ਜੀ। brand ਰਹੇਗਾ ਰਾਮਟੈਕਸ, ਰਾਮਟੈਕਸ brand ਹੈ ਜੀ। ਪਾਰਟੀ ਵੇਅਰ ਸੂਟ ਹੈ, ਨਾਲ ਤੁਹਾਨੂੰ ਮਿਲਣੀ ਹੈ ਜੀ ਕਰੇਪ ਦੀ ਬਾਟਮ। ਪਾਰਟੀ ਵੇਅਰ ਸੂਟ ਰਹਿਣ ਵਾਲੇ ਆ ਜੀ। ਨਾਲ ਤੁਹਾਨੂੰ ਮਿਲਣੀ ਹੈ ਕਰੇਪ ਦੀ ਬਾਟਮ ਹੋਏਗੀ ਜੀ। ਨਾਲ ਤੁਹਾਨੂੰ ਮਿਲੇਗੀ ਕਰੇਪ ਦੀ ਬਾਟਮ ਜੀ। ਸੇਮ ਕਲਰ ਦੀ ਆ, ਬਟ ਵੀਡੀਓ ਦੇ ਵਿੱਚ ਕਾਫੀ ਡਿਫਰੈਂਸ ਇਹਨਾਂ ਦਾ ਲੱਗ ਰਿਹਾ ਜੀ। ਕਲਰ ਇਸ ਦਾ ਸੇਮ ਹੈ ਜੀ, ਵੀਡੀਓ ਦੇ ਵਿੱਚ ਕਾਫੀ ਪਤਾ ਨਹੀਂ ਕਿਉਂ ਇੰਨਾ ਫਰਕ ਲੱਗ ਰਿਹਾ। ਐਗਜ਼ੈਕਟ ਸ਼ੇਡ ਦੀ ਨਾਲ ਤੁਹਾਨੂੰ ਬੇਸ ਕਲਰ ਦੀ ਹੀ ਬਾਟਮ ਮਿਲਣੀ ਹੈ। ਸੂਟ ਦਾ ਪ੍ਰਾਈਸ ਰਹੇਗਾ ਬਾਈ ਸੌ ਰੁਪਏ ਜੀ। ਬਾਈ ਸੌ ਰੁਪਏ ਦੇ ਵਿੱਚ ਜਿਹੜਾ ਸੂਟ ਹੈ ਤੁਹਾਨੂੰ ਮਿਲ ਜਾਏਗਾ ਜੀ। ਬਾਈ ਸੌ ਰੁਪਏ ਦੇ ਵਿੱਚ ਸੂਟ ਹੈ ਜਿਹੜਾ ਇਹ ਤੁਹਾਨੂੰ ਮਿਲ ਜਾਏਗਾ ਜੀ। ਹਾਂਜੀ, ਬਾਈ ਸੌ ਰੁਪਏ ਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਸੂਟ ਹੈ ਇਹ with dupatta suit ਜਿਹੜਾ ਹੈਗਾ ਤੁਹਾਨੂੰ ਬਾਈ ਸੌ ਰੁਪਏ ਦੇ ਵਿੱਚ ਮਿਲ ਜਾਏਗਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਸੇਮ ਇਸ ਦੇ ਨਾਲ ਦੇ ਜਿਹੜੇ ਹੈਗੇ ਤੁਹਾਨੂੰ ਪੰਜ ਪੀਸ ਵੀ ਮਿਲ ਜਾਣਗੇ। ਜਿਹੜੀਆਂ ਭੈਣਾਂ ਸੇਮ ਪਾਉਣ ਦੀਆਂ ਸ਼ੌਕੀਨ ਨੇ ਜੀ, ਉਹਨਾਂ ਨੂੰ ਸੇਮ ਇਹਦੇ ਨਾਲ ਦੇ ਪੰਜ ਪੀਸ ਆ ਜਿਹੜੇ ਉਹ ਮਿਲ ਜਾਣਗੇ ਜੀ। ਕਾਫੀ ਪਿਆਰਾ ਸੂਟ ਹੈਗਾ ਜੀ, ਜਿਸ ਦੇ ਉੱਪਰ ਹੈਂਡ ਪਲੱਸ ਥ੍ਰੈਡ ਦਾ ਕੰਮ ਕੀਤਾ ਹੋਇਆ ਜੀ। ਲਓ ਜੀ, ਇਹਦੇ ਨਾਲ ਦੇ ਤੁਹਾਨੂੰ ਕਾਫੀ ਪੀਸ ਆ ਜਿਹੜੇ ਉਹ ਮਿਲ ਜਾਣਗੇ ਜੀ। With ਦੁਪੱਟਾ ਤੁਹਾਨੂੰ ਜਿਹੜੇ ਹੈਗੇ ਆ ਸੂਟ ਰਹਿਣ ਵਾਲੇ ਹੋਣਗੇ। ਪ੍ਰਾਈਸ ਰਹੇਗਾ ਜੀ ਇਹਨਾਂ ਦਾ ਪ੍ਰਾਈਸ ਜੋ ਇਹਨਾਂ ਦਾ ਰਹਿਣ ਵਾਲਾ ਹੈਗਾ ਜੀ, ਬਾਈ ਸੌ ਰੁਪਏ ਦੇ ਵਿੱਚ ਜਿਹੜਾ ਸੂਟ ਆ ਤੁਹਾਨੂੰ ਮਿਲ ਜਾਏਗਾ ਜੀ। ਬਾਈ ਸੌ ਰੁਪਏ ਦੇ ਵਿੱਚ ਕੰਪਲੀਟ ਸੂਟ ਆ ਜਿਹੜਾ ਤੁਹਾਨੂੰ ਮਿਲ ਜਾਏਗਾ ਜੀ। ਮੈਚਿੰਗ ਸੂਟ ਰਹਿਣ ਵਾਲੇ ਆ ਜੀ। ਨੈਕਸਟ ਜੋ ਤੁਹਾਨੂੰ ਮਿਲਣਾ ਹੈ ਜੀ, ਬਹੁਤ ਪਿਆਰਾ ਔਰਗੈਂਜ਼ਾ ਦਾ ਰਾਮਟੈਕਸ brand ਦਾ ਸੂਟ ਹੋਏਗਾ ਜੀ। ਪਾਰਟੀ ਵੀਅਰ ਸੂਟ ਰਹਿਣ ਵਾਲਾ ਜੀ with ਦੁਪੱਟਾ। ਇਸ ਸੂਟ ਦਾ ਪ੍ਰਾਈਸ ਵੀ ਜੋ ਰਹੇਗਾ ਬਾਈ ਸੌ ਰੁਪਏ ਜੀ। ਪਿਓਰ ਔਰਗੈਂਜ਼ਾ ਦਾ ਹੋਏਗਾ ਜੀ। ਪਿਓਰ ਔਰਗੈਂਜ਼ਾ ਦਾ ਜਿਹੜਾ ਹੈਗਾ ਤੁਹਾਨੂੰ ਫੁੱਲੀ ਜਿਹੜਾ ਹੈਗਾ ਆ ਤੁਹਾਨੂੰ ਹੈਂਡ ਦਾ ਕੰਮ ਮਿਲਣਾ ਜੀ। ਫਰੰਟ ਦੇ ਉੱਪਰ ਤੁਹਾਨੂੰ ਫੁੱਲੀ ਹੈਂਡ ਦਾ ਕੰਮ ਆ ਜਿਹੜਾ ਉਹ ਮਿਲੇਗਾ ਜੀ ਔਰ ਆਰੀ ਦਾ ਕੰਮ ਮਿਲਣਾ ਜੀ। ਫੁੱਲ ਹੈਵੀ ਫਰੰਟ ਹੋਏਗਾ ਜੀ, ਆਰੀ ਦਾ ਕੰਮ ਤੁਹਾਨੂੰ ਮਿਲੇਗਾ ਜੀ। ਫੁੱਲੀ ਜਿਹੜਾ ਹੈਗਾ ਤੁਹਾਨੂੰ ਆਰੀ ਦਾ ਕੰਮ ਮਿਲੇਗਾ ਜੀ। ਬ੍ਰਾਂਡ ਰਹੇਗਾ ਰਾਮਟੈਕਸ। ਕਲਰ ਦਾ ਬਹੁਤ ਫਰਕ ਆ ਰਿਹਾ ਜੀ ਵੀਡੀਓ ਦੇ ਵਿੱਚ। ਕਲਰ ਜੋ ਰਹਿਣ ਵਾਲਾ ਹੈ ਜੀ ਇਸ ਦਾ ਬਰਾਊਨ ਸ਼ੇਡ ਹੈ ਜੀ, ਬਰਾਊਨ ਸ਼ੇਡ ਹੈਗਾ ਜੀ ਇਸ ਦਾ। ਸੇਮ ਐਜ਼ ਤੁਹਾਨੂੰ ਮਿਲਣੀ ਹੈ ਜੀ ਬੈਕ। ਬੈਕ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਆ ਜਿਹੜਾ ਉਹ ਬੈਕ ਦੇ ਉੱਪਰ ਵੀ ਮਿਲੇਗਾ। ਕਲਰ ਰਹੇਗਾ ਜੀ ਬਰਾਊਨ, ਬਰਾਊਨ ਕਲਰ ਹੈਗਾ ਜੀ। ਨਾਲ ਤੁਹਾਨੂੰ ਮਿਲੇਗੀ ਬਰਾਊਨ ਕਲਰ ਦੀ ਕਰੇਪ ਦੀ ਹੀ ਬਾਟਮ ਔਰ ਨਾਲ ਤੁਹਾਨੂੰ ਮਿਲਣਾ ਜੀ ਦੁਪੱਟਾ ਡਿਜ਼ਾਈਨਰ। ਨਾਲ ਤੁਹਾਨੂੰ ਮਿਲੇਗਾ ਦੁਪੱਟਾ, ਨਾਲ ਤੁਹਾਨੂੰ ਕਰੇਪ ਦੀ ਹੀ ਬਾਟਮ ਮਿਲਣੀ ਹੈ ਜੀ। ਐਜੈਕਟ ਸ਼ੇਡ ਦੀ ਬਾਟਮ ਹੈ ਜੀ, ਬੇਸ ਕਲਰ ਦੀ ਬਾਟਮ ਹੈਗੀ ਹੈ ਜੀ। ਨਾਲ ਤੁਹਾਨੂੰ ਮਿਲੇਗਾ ਜੀ ਦੁਪੱਟਾ, ਡਿਜ਼ਾਈਨਰ ਦੁਪੱਟਾ ਹੋਏਗਾ ਔਰਗੈਂਜ਼ਾ ਦਾ ਜੀ। ਖੁੱਲਾ ਡੁੱਲਾ ਦੁਪੱਟਾ ਰਹਿਣ ਵਾਲਾ ਜੀ ਔਰਗੈਂਜ਼ਾ ਦਾ, ਕਾਫੀ ਪਿਆਰਾ ਹੈ ਜੀ ਦੁਪੱਟਾ। ਸੂਟ ਦਾ ਪ੍ਰਾਈਸ ਜੋ ਰਹੇਗਾ ਬਾਈ ਸੌ ਰੁਪਏ ਜੀ। ਕਲਰ ਰਹੇਗਾ ਬਰਾਊਨ, ਕਲਰ ਜੋ ਰਹੇਗਾ ਬਰਾਊਨ, ਕਾਫੀ ਪਿਆਰਾ ਪੀਸ ਹੈਗਾ ਜੀ। ਸੂਟ ਦਾ ਪ੍ਰਾਈਸ ਰਹੇਗਾ ਬਾਈ ਸੌ ਰੁਪਏ। ਦੂਸਰੇ ਜਿਹੜੇ ਆਪਾਂ ਸੂਟ ਦਿਖਾਏ ਉਹਨਾਂ ਦੀ ਵੀ ਜਿਹੜੀ ਬਾਟਮ ਆ ਉਹ ਐਜੈਕਟ ਸ਼ੇਡ ਦੀ ਹੀ ਹੈ, ਬਟ ਵੀਡੀਓ ਦੇ ਵਿੱਚ ਉਹਨਾਂ ਦਾ ਕਾਫੀ ਡਿਫਰੈਂਸ ਆ ਜਿਹੜਾ ਉਹ ਲੱਗ ਰਿਹਾ ਜੀ। ਵੀਡੀਓ ਦੇ ਵਿੱਚ ਹੀ ਉਹਨਾਂ ਦਾ ਪਤਾ ਨਹੀਂ ਕਾਹਤੇ ਇੰਨਾ ਡਿਫਰੈਂਸ ਲੱਗ ਰਿਹਾ ਜੀ। ਸੂਟ ਦਾ ਪ੍ਰਾਈਸ ਰਹੇਗਾ ਬਾਈ ਸੌ ਰੁਪਏ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ with dupatta suit ਰਹਿਣ ਵਾਲੇ ਹੋਣਗੇ ਔਰਗੈਂਜ਼ਾ ਦੇ। ਬ੍ਰਾਂਡ ਰਹੇਗਾ ਜੀ ਆਰਟੈਕਸ, ਆਰਟੈਕਸ brand ਰਹਿਣ ਵਾਲਾ ਹੈ ਜੀ। ਖੁੱਲੇ ਡੁੱਲੇ ਤੁਹਾਨੂੰ ਇਹ ਸੂਟ ਮਿਲਣਗੇ ਜੀ। ਇਹ ਵਾਲਾ ਜਿਹੜਾ ਹੈਗਾ ਤੁਹਾਨੂੰ ਦੁਪੱਟਾ ਮਿਲੇਗਾ, ਇੱਥੋਂ ਕਟਿੰਗ ਹੋਏਗੀ ਜੀ ਵਾਈਟ ਪਾਰਟ ਤੋਂ। ਇਹ ਵਾਲਾ ਜਿਹੜਾ ਹੈਗਾ ਇਹ ਦੁਪੱਟਾ ਹੋਏਗਾ ਜੀ, ਡਿਜ਼ਾਈਨਰ ਦੁਪੱਟਾ ਹੋਏਗਾ, ਖੁੱਲਾ ਡੁੱਲਾ ਜਿਹੜਾ ਹੈਗਾ ਉਹ ਪਿਓਰ ਔਰਗੈਂਜ਼ਾ ਦਾ, ਪਿਓਰ ਔਰਗੈਂਜ਼ਾ ਦਾ ਖੁੱਲਾ ਡੁੱਲਾ ਜਿਹੜਾ ਹੈਗਾ ਤੁਹਾਨੂੰ ਦੁਪੱਟਾ ਮਿਲਣਾ ਜੀ। ਬ੍ਰਾਂਡ ਰਹੇਗਾ ਆਰਟੈਕਸ, ਆਰਟੈਕਸ brand ਰਹਿਣ ਵਾਲਾ ਜੀ। ਇੱਥੋਂ ਕਟਿੰਗ ਹੋਏਗੀ ਜੀ, ਇੱਥੋਂ ਤੱਕ ਤੁਹਾਨੂੰ ਦੁਪੱਟਾ ਮਿਲਣਾ ਜੀ। ਨੈਕਸਟ ਜਿਹੜਾ ਹੈਗਾ ਆ ਉਹ ਸ਼ਰਟ ਸਟਾਰਟ ਹੋ ਜਾਂਦੀ ਹੈ ਜੀ। ਇਹ ਵਾਲੇ ਤੁਹਾਨੂੰ ਮਿਲਣਾ ਹੈ ਜੀ ਸ਼ਰਟ ਦਾ ਫਰੰਟ ਹੋਏਗਾ ਜੀ, ਇਹ ਵਾਲਾ ਸ਼ਰਟ ਦਾ ਫਰੰਟ ਹੋਏਗਾ, ਇੱਥੋਂ ਸ਼ਰਟ ਦਾ ਫਰੰਟ ਸਟਾਰਟ ਹੋ ਜਾਂਦਾ ਜੀ। ਇਹ ਵਾਲਾ ਡਿਜੀਟਲ ਪ੍ਰਿੰਟ ਜਿਹੜਾ ਹੈਗਾ ਤੁਹਾਨੂੰ ਫਰੰਟ ਦੇ ਉੱਪਰ ਮਿਲਣਾ ਹੈ ਜੀ। ਕਲਰ ਰਹੇਗਾ ਪਿਸਤਾ, ਪਿਸਤਾ ਕਲਰ ਤੁਹਾਨੂੰ ਮਿਲੇਗਾ ਜੀ। ਬ੍ਰਾਂਡ ਰਹੇਗਾ ਆਰਟੈਕਸ, ਆਰਟੈਕਸ brand ਰਹਿਣ ਵਾਲਾ ਜੀ। ਸੇਮ ਐਜ਼ ਇਹ ਤੁਹਾਨੂੰ ਮਿਲਣੀ ਹੈ ਜੀ ਬੈਕ।
ਸੇਮ ਐਜ਼ ਇਹ ਤੁਹਾਨੂੰ ਬੈਕ ਮਿਲੇਗੀ ਜੀ। ਬੈਕ ਦੇ ਉੱਪਰ ਵੀ ਤੁਹਾਨੂੰ ਸੇਮ ਪ੍ਰਿੰਟ ਮਿਲਣਾ ਜੀ। ਸੇਮ ਹੀ ਨਾਲ ਤੁਹਾਨੂੰ ਮਿਲੇਗਾ ਦੁਪੱਟਾ ਔਰ ਸੇਮ ਬੇਸ ਕਲਰ ਦੀ ਹੀ ਨਾਲ ਤੁਹਾਨੂੰ ਮਿਲਣੀ ਹੈ ਬਾਟਮ ਜੀ। ਸੂਟ ਦਾ ਜੋ ਪ੍ਰਾਈਸ ਰਹਿਣ ਵਾਲਾ ਹੈਗਾ ਜੀ, ਸੋਲਾਂ ਸੌ ਰੁਪਏ ਦੇ ਵਿੱਚ ਜਿਹੜਾ ਸੂਟ ਹੈ ਤੁਹਾਨੂੰ ਮਿਲ ਜਾਏਗਾ ਜੀ। ਬੇਸ ਕਲਰ ਦੀ ਹੀ ਨਾਲ ਤੁਹਾਨੂੰ ਮਿਲਣੀ ਆ ਬਾਟਮ ਜੀ। ਸੋਲਾਂ ਸੌ ਰੁਪਏ ਦੇ ਵਿੱਚ ਜਿਹੜਾ ਸੂਟ ਹੈ ਤੁਹਾਨੂੰ ਮਿਲ ਜਾਏਗਾ, with dupatta suit ਰਹੇਗਾ। brand ਰਹੇਗਾ ਜੀ ਆਰਟੈਕਸ। ਕਰੇਪ ਦੀ ਬਾਟਮ ਹੋਏਗੀ, ਔਰਗੈਂਜ਼ਾ ਸ਼ਰਟ ਹੋਏਗੀ ਔਰ ਔਰਗੈਂਜ਼ਾ ਹੀ ਨਾਲ ਤੁਹਾਨੂੰ ਮਿਲੇਗਾ ਦੁਪੱਟਾ ਜੀ। ਸੂਟ ਦਾ ਪ੍ਰਾਈਸ ਰਹੇਗਾ ਸੋਲਾਂ ਸੌ ਰੁਪਏ ਵਿੱਚ। ਸੋਲਾਂ ਸੌ ਰੁਪਏ ਦੇ ਵਿੱਚ ਜਿਹੜਾ ਸੂਟ ਹੈ ਤੁਹਾਨੂੰ ਮਿਲ ਜਾਏਗਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਫਰੋਜੀ ਕਲਰ, ਲਾਈਟ ਫਰੋਜੀ ਕਲਰ ਦਾ ਤੁਹਾਨੂੰ ਜਿਹੜਾ ਹੈਗਾ ਇਹ ਸੂਟ ਮਿਲੇਗਾ ਜੀ। with dupatta suit ਹੋਏਗਾ। ਜੋ ਪਹਿਲਾਂ ਆਪਾਂ ਪਿਸਤਾ ਕਲਰ ਖੋਲਿਆ ਸੀ, ਸੇਮ ਉਸੇ ਤਰ੍ਹਾਂ ਹੀ ਇਹ ਜਿਹੜਾ ਹੈਗਾ ਇਹ ਤੁਹਾਨੂੰ ਮਿਲੇਗਾ ਜੀ। ਐਦਾਂ ਤੁਹਾਨੂੰ ਸ਼ਰਟ ਦਾ ਫਰੰਟ ਮਿਲਣਾ ਹੈ ਜੀ। ਫਰੰਟ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਮਿਲੇਗਾ। brand ਰਹੇਗਾ ਜੀ ਆਰਟੈਕਸ, ਸਟੱਫ ਹੋਏਗਾ ਵਿਸਕੋਸ ਔਰਗੈਂਜ਼ਾ ਦਾ। ਸੇਮ ਐਜ਼ ਤੁਹਾਨੂੰ ਮਿਲੇਗੀ ਜੀ ਬੈਕ ਔਰ ਬਾਜੂ ਜੀ। ਇਹ ਵਾਲੀਆਂ ਬਾਜੂ ਰਹਿਣ ਵਾਲੀਆਂ ਹੋਣਗੀਆਂ ਜੀ। ਇਹ ਵਾਲੀ ਹੋਏਗੀ ਜੀ ਬੈਕ। ਇਹ ਵਾਲਾ ਤੁਹਾਨੂੰ ਮਿਲੇਗਾ ਜੀ ਨਾਲ ਦੁਪੱਟਾ, ਸੇਮ ਐਜ਼ ਆਈ ਪਿਸਤਾ ਗ੍ਰੀਨ ਦੀ ਤਰ੍ਹਾਂ ਜੀ। ਇਹ ਵਾਲਾ ਤੁਹਾਨੂੰ ਮਿਲਣਾ ਜੀ ਦੁਪੱਟਾ। ਫੋਰ ਸਾਈਡ ਜਿਹੜਾ ਹੈਗਾ ਔਰ ਪਲੱਸ ਸੈਂਟਰ ਦੇ ਵਿੱਚ ਵੀ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਹੈ ਜਿਹੜਾ ਉਹ ਮਿਲੇਗਾ ਜੀ। ਕਲਰ ਰਹੇਗਾ ਜੀ ਲਾਈਟ ਫਰੋਜੀ ਕਲਰ, ਲਾਈਟ ਫਰੋਜੀ ਕਲਰ ਤੇ ਨਾਲ ਤੁਹਾਨੂੰ ਮਿਲਣੀ ਹੈ ਜੀ ਕਰੇਪ ਦੀ ਬਾਟਮ। ਨਾਲ ਤੁਹਾਨੂੰ ਮਿਲਣੀ ਹੈ ਜੀ ਬੇਸ ਕਲਰ ਦੀ ਕਰੇਪ ਦੀ ਹੀ ਬਾਟਮ ਨਾਲ ਤੁਹਾਨੂੰ ਮਿਲੇਗੀ ਜੀ। ਬੇਸ ਕਲਰ ਦੀ ਬਾਟਮ ਹੋਏਗੀ। ਸੋਲਾਂ ਸੌ ਰੁਪਏ ਦੇ ਵਿੱਚ ਜਿਹੜਾ ਸੂਟ ਹੈ ਤੁਹਾਨੂੰ ਮਿਲ ਜਾਏਗਾ ਜੀ। ਸੋਲਾਂ ਸੌ ਰੁਪਏ ਦੇ ਵਿੱਚ ਜਿਹੜਾ ਸੂਟ ਹੈ ਤੁਹਾਨੂੰ ਮਿਲ ਜਾਏਗਾ। with dupatta suit ਹੋਏਗਾ ਜੀ। ਸਟੱਫ ਹੋਏਗਾ light weight and soft. Party function ਲਈ ਵੀ ਯੂਜ਼ ਕਰ ਸਕਦੇ ਹੋ, ਰੂਟੀਨ ਲਈ ਵੀ ਯੂਜ਼ ਕਰ ਸਕਦੇ ਹੋ। ਕਾਫੀ ਵਧੀਆ ਸੂਟ ਰਹਿਣ ਵਾਲੇ ਆ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਨੇਵੀ ਬਲੂ ਕਲਰ ਦਾ ਤੁਹਾਨੂੰ ਜਿਹੜਾ ਹੈਗਾ ਇਹ ਸੂਟ ਮਿਲੇਗਾ ਜੀ। ਨੇਵੀ ਬਲੂ ਕਲਰ ਦਾ ਕਾਫੀ ਪਿਆਰਾ ਪੀਸ ਹੋਏਗਾ ਜੀ। ਇਹ ਵਾਲਾ ਤੁਹਾਨੂੰ ਮਿਲਣਾ ਜੀ ਇਸ ਦਾ ਫਰੰਟ। ਫਰੰਟ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਆ ਉਹ ਮਿਲੇਗਾ ਜੀ। ਫਰੰਟ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਆ ਉਹ ਮਿਲੇਗਾ ਜੀ। ਇੱਥੋਂ ਫਰੰਟ ਸਟਾਰਟ ਹੋਏਗਾ ਜੀ। ਨੀਚੇ ਜਿਹੜਾ ਹੈਗਾ ਤੁਹਾਨੂੰ ਪਹਿਲਾਂ ਐਦਾਂ ਮਿਲੇਗਾ ਜੀ। ਇਸ ਤੋਂ ਉੱਪਰ ਜਿਹੜਾ ਹੈਗਾ ਉਹ ਡਿਜੀਟਲ ਪ੍ਰਿੰਟ ਆ ਜਿਹੜਾ ਉਹ ਸਟਾਰਟ ਹੋਏਗਾ ਜੀ। ਇਹ ਵਾਲਾ ਫਰੰਟ ਰਹੇਗਾ, brand ਰਹੇਗਾ ਆਰਟੈਕਸ ਜੀ। ਇਹ ਵਾਲੀ ਹੋਏਗੀ ਬੈਕ ਜੀ। ਇਹ ਵਾਲੀ ਤੁਹਾਨੂੰ ਮਿਲਣੀ ਹੈ ਜੀ back, same as a back ਹੋਏਗੀ ਜੀ ਔਰ ਸੇਮ ਐਜ਼ ਏ ਨਾਲ ਤੁਹਾਨੂੰ ਮਿਲਣੀ ਹੈ ਜੀ ਬਾਜੂ। ਸੇਮ ਐਜ਼ ਏ ਨਾਲ ਤੁਹਾਨੂੰ ਬਾਜੂ ਮਿਲਣੀ ਹੈ। ਇਹ ਵਾਲੀਆਂ ਬਾਜੂ ਰਹਿਣ ਵਾਲੀਆਂ ਹੋਣਗੀਆਂ ਜੀ। ਇਹ ਵਾਲੀ ਹੋਏਗੀ ਬੈਕ ਔਰ ਇਹ ਵਾਲਾ ਹੋਏਗਾ ਨਾਲ ਦੁਪੱਟਾ ਜੀ। ਕਲਰ ਰਹੇਗਾ ਡਾਰਕ ਨੇਵੀ ਬਲੂ ਕਲਰ ਤੁਹਾਨੂੰ ਮਿਲੇਗਾ ਜੀ। ਇਹ ਵਾਲਾ ਤੁਹਾਨੂੰ ਮਿਲਣਾ ਜੀ ਦੁਪੱਟਾ। ਡਿਜ਼ਾਈਨਰ ਦੁਪੱਟਾ ਹੋਏਗਾ, ਵਿਸਕੋਸ ਔਰਗੈਂਜ਼ਾ ਦਾ ਖੁੱਲਾ ਡੁੱਲਾ ਦੁਪੱਟਾ ਰਹਿਣ ਵਾਲਾ ਹੈ ਜੀ। ਕਾਫੀ ਪਿਆਰਾ ਦੁਪੱਟਾ ਹੈ ਜੀ।
ਖੁੱਲਾ ਡੁੱਲਾ ਦੁਪੱਟਾ ਹੋਏਗਾ ਜੀ। brand ਰਹੇਗਾ ਆਰਟੈਕਸ, ਨਾਲ ਤੁਹਾਨੂੰ ਮਿਲਣੀ ਹੈ ਬੇਸ ਕਲਰ ਦੀ ਹੀ bottom, dark navy blue colour ਦੀ ਬੇਸ ਕਲਰ ਦੀ ਹੀ ਨਾਲ ਤੁਹਾਨੂੰ ਮਿਲਣੀ ਹੈ ਬਾਟਮ। ਬਾਟਮ ਜੋ ਰਹੇਗੀ ਕਰੇਪ ਦੀ। ਕਾਫੀ ਪਿਆਰਾ ਸੂਟ ਹੋਏਗਾ। ਪ੍ਰਾਈਸ ਰਹੇਗਾ ਸੋਲਾਂ ਸੌ ਰੁਪਏ ਜੀ। ਸੋਲਾਂ ਸੌ ਰੁਪਏ ਦੇ ਵਿੱਚ ਜਿਹੜਾ ਹੈਗਾ ਇਹ ਤੁਹਾਨੂੰ ਸੂਟ ਆ ਮਿਲ ਜਾਏਗਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲਣਗੇ ਜੀ, ਪਹਿਲਾਂ ਜੋ ਆਪਾਂ ਪੀਸ ਦਿਖਾਇਆ ਜੀ ਰਾਮਟੈਕਸ brand ਦੇ, ਉਹਦੇ ਨਾਲ ਦੇ ਸੇਮ ਤੁਹਾਨੂੰ ਕਾਫੀ ਪੀਸ ਆ ਜਿਹੜੇ ਉਹ ਮਿਲ ਜਾਣਗੇ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਆ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਲਓ ਜੀ, ਐਗਜ਼ੈਕਟ ਸ਼ੇਡ ਦੀ ਬਾਟਮ ਹੈਗੀ ਹੈ ਜੀ, ਕੋਈ ਡਿਫਰੈਂਸ ਨਹੀਂ ਹੈਗਾ, ਐਗਜ਼ੈਕਟ ਸ਼ੇਡ ਦੀ ਬਾਟਮ ਹੈ ਜੀ। ਕਾਫੀ ਪਿਆਰੇ ਜਿਹੜੇ ਸੂਟ ਆ ਇਹ ਤੁਹਾਨੂੰ ਮਿਲ ਜਾਣਗੇ ਜੀ। ਕਾਫੀ ਪਿਆਰੇ ਸੂਟ ਆ। ਪ੍ਰਾਈਸ ਰਹੇਗਾ ਬਾਈ ਸੌ ਰੁਪਏ। ਰਸਟ ਸ਼ੇਡ ਦੇ ਪੀਸ ਰਹਿਣ ਵਾਲੇ ਆ ਜੀ। ਪੰਜ ਪੀਸ ਆ ਜਿਹੜੇ ਤੁਹਾਨੂੰ ਸੇਮ ਆ ਇਸ ਵੀਡੀਓ ਦੇ ਵਿੱਚ ਆਪਾਂ ਦਿਖਾਏ ਆ, ਤੁਹਾਨੂੰ ਮਿਲ ਜਾਣਗੇ with ਦੁਪੱਟਾ ਜੀ। ਪੀਸ ਆਪਾਂ ਪਹਿਲਾਂ ਖੋਲ ਕੇ ਚੈੱਕ ਕਰਵਾ ਚੁੱਕੇ ਆ ਜੀ। ਲਓ ਜੀ, ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਪਿਓਰ ਕਰੇਪ ਦਾ brand ਰਹੇਗਾ ਜੀ ਆਰਟੈਕਸ। ਪਿਓਰ ਕਰੇਪ ਦਾ ਜਿਹੜਾ ਹੈਗਾ ਤੁਹਾਨੂੰ ਸੂਟ ਮਿਲਣਾ ਹੈ ਜੀ। ਡਿਜੀਟਲ ਪ੍ਰਿੰਟ ਦਾ ਸੂਟ ਰਹਿਣ ਵਾਲਾ ਜੀ। ਡਿਜੀਟਲ ਪ੍ਰਿੰਟ ਦਾ ਜਿਹੜਾ ਹੈਗਾ ਤੁਹਾਨੂੰ ਸੂਟ ਆ ਉਹ ਮਿਲੇਗਾ ਜੀ। ਪ੍ਰਿੰਟ ਕਾਫੀ ਪਿਆਰਾ ਹੈਗਾ ਜੀ। ਕਲਰ ਹੋਏਗਾ ਜੀ ਬਲੂ, ਬਲੂ ਕਲਰ ਹੋਏਗਾ। ਬਾਰਾਂ ਸੌ ਪੰਜਾਹ ਰੁਪਏ ਦੇ ਵਿੱਚ ਜਿਹੜਾ ਸੂਟ ਹੈ ਤੁਹਾਨੂੰ ਮਿਲ ਜਾਣਾ ਜੀ। ਪੰਜ ਮੀਟਰ ਦੀ ਕੱਟ ਹੋਏਗੀ, ਪੰਜ ਮੀਟਰ ਦੀ ਕੱਟ ਰਹਿਣ ਵਾਲੀ ਹੈ। ਬਾਰਾਂ ਸੌ ਪੰਜਾਹ ਰੁਪਏ ਦੇ ਵਿੱਚ ਜਿਹੜਾ ਸੂਟ ਹੈ ਇਹ ਤੁਹਾਨੂੰ ਮਿਲ ਜਾਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਵਿਸਕੋਸ ਔਰਗੈਂਜ਼ਾ ਦਾ ਕਾਫੀ ਪਿਆਰਾ ਸੂਟ ਹੈਗਾ ਜੀ। ਆਪਾਂ ਪਿਛਲੇ ਹਫਤੇ ਜਿਹੜੀ ਹੈਗੀ ਵੀਡੀਓ ਅਪਲੋਡ ਕੀਤੀ ਸੀ ਇਹ ਵਾਲੇ ਸੂਟਾਂ ਦੀ, ਬਹੁਤ ਪਿਆਰੇ ਸੂਟਾਂ ਨੂੰ ਮਿਲਿਆ ਜੀ। ਹੁਣ ਇੱਕੋ ਹੀ ਪੀਸ ਸਾਡੇ ਕੋਲ ਇਸ ਵਾਰ ਵੀ ਇਹ ਆਇਆ ਜੀ, ਬਟ ਆਇਆ ਇੱਕੋ ਹੀ ਪੀਸ ਹੈ ਜੀ। ਲਾਸਟ ਟਾਈਮ ਜਿਹੜੇ ਇਹ ਚਾਰ ਪੰਜ ਪੀਸ ਸੀਗੇ, ਇਸ ਵਾਰ ਇੱਕੋ ਹੀ ਪੀਸ ਆਇਆ ਜੀ। ਤੇ ਜਿਹੜੀ ਵੀ ਭੈਣਾਂ ਦੀ ਬੁਕਿੰਗ ਰਹਿੰਦੀ ਸੀਗੀ, ਉਹ ਆਪਣੀ ਬੁਕਿੰਗ ਆ ਕਰਵਾ ਸਕਦੀਆਂ ਨੇ। ਬਾਰਾਂ ਸੌ ਪੰਜਾਹ ਰੁਪਏ ਦੇ ਵਿੱਚ ਜਿਹੜਾ ਸੂਟ ਹੈ ਤੁਹਾਨੂੰ ਮਿਲ ਜਾਏਗਾ ਜੀ। ਡਿਜੀਟਲ ਪ੍ਰਿੰਟ ਦਾ ਸੂਟ ਰਹਿਣ ਵਾਲਾ, ਸਟੱਫ ਰਹੇਗਾ ਜੀ ਵਿਸਕੋਸ ਔਰਗੈਂਜ਼ਾ ਦਾ, ਵਿਸਕੋਸ ਔਰਗੈਂਜ਼ਾ ਦਾ ਸਟੱਫ ਰਹਿਣ ਵਾਲਾ। ਕਾਫੀ ਪਿਆਰਾ ਸੂਟ ਹੈਗਾ ਜੀ। ਬਾਰਾਂ ਸੌ ਪੰਜਾਹ ਰੁਪਏ ਦੇ ਵਿੱਚ ਜਿਹੜਾ ਸੂਟ ਹੈ ਤੁਹਾਨੂੰ ਮਿਲ ਜਾਏਗਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਬਾਰਾਂ ਸੌ ਪੰਜਾਹ ਰੁਪਏ ਦੇ ਵਿੱਚ ਹੀ ਤੁਹਾਨੂੰ ਜਿਹੜਾ ਹੈਗਾ ਕਰੇਪ ਦਾ ਸੂਟ ਵੀ ਮਿਲ ਜਾਏਗਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਜਿਹੜੀਆਂ ਭੈਣਾਂ ਸਾਡੇ ਚੈਨਲ ਦੇ ਉੱਪਰ ਪਹਿਲੀ ਵਾਰ ਆਈਆਂ ਤੇ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਨੋਟੀਫਿਕੇਸ਼ਨ ਵਾਲਾ ਬਟਨ we on ਕਰ ਲੈਣਾ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਤੇ ਤੁਸੀਂ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕੋ ਜੀ। ਸਾਡੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।